ਕੰਮ ਕਰਨ ਦੀ ਨੀਅਤ ਹੋਵੇ ਤਾਂ ਰਾਹ ਬਥੇਰੇ, ਅਜਿਹਾ ਹੀ ਸਾਬਿਤ ਕੀਤਾ ਹੈ Punjab Police ਦੇ ਮੁਲਾਜ਼ਮ ਰਾਜਵੀਰ ਸਿੰਘ ਨੇ, ਜਿਸ ਨੇ ਸੰਗ ਸ਼ਰਮ ਨਾ ਕਰਦੇ ਹੋਏ ਆਪਣੀ ਨੌਕਰੀ ਦੇ ਨਾਲ-ਨਾਲ ਸਹਾਇਕ ਧੰਦਾ ਵੀ ਅਪਣਾਇਆ। ਰਾਜਵੀਰ ਨੇ ਨਾ ਸਿਰਫ ਸਹਾਇਕ ਧੰਦਾ ਅਪਣਾਇਆ, ਸਗੋਂ ਸਹਾਇਕ ਧੰਦੇ ਦੀ ਟ੍ਰੇਨਿੰਗ ਸੰਬੰਧੀ ਹਰ ਮਹੀਨੇ ਤੀਹ ਨੌਜਵਾਨਾਂ ਨੂੰ ਪਿੰਡ ਵਿੱਚ ਹੀ ਬੱਕਰੀ ਪਾਲਣ ਦੀ ਟ੍ਰੇਨਿੰਗ ਦੇ ਰਿਹਾ ਹੈ। ਆਖਿਰ Punjab Police ਦੀ ਨੌਕਰੀ ਦੇ ਨਾਲ-ਨਾਲ ਸਹਾਇਕ ਧੰਦਾ ਅਪਣਾਉਣ ਪਿੱਛੇ ਕੀ ਮਕਸਦ ਹੈ, ਸੁਣੋ।
ਇਹ ਮੈਂ ਜੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਪਹਿਲਾ ਇੱਕ ਪੱਠ ਲਿਆਇਆ ਸੀ, ਮੰਨ ਲਓ ਊਂ ਹੀ ਸ਼ੌਂਕ ਹੁੰਦਾ ਆਪਾਂ ਹੈ ਨਾ, ਉਹ ਤੋਂ ਗਾਂਹ ਵੱਧਦੀਆਂ ਵੱਧਦੀਆਂ ਸੱਤ ਅੱਠ ਹੋ ਗਈਆਂ ਇਹ। ਅਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਮੈਂ ਭਰਤੀ ਹੋ ਗਿਆ ਸੀਗਾ ਅਤੇ ਉਸ ਤੋਂ ਬਾਅਦ ਜਿਵੇਂ ਮੇਰੇ ਮੰਨ ਲਓ ਇਹਦਾ ਇਹੀ ਫਾਇਦਾ ਬਈ ਮੇਰੇ ਮੰਨ ਲਓ ਮਗਰੋਂ ਘਰਦਿਆਂ ਨੇ ਮੰਨ ਲਓ ਕੇਅਰ ਕਰੀ ਜਾਂਦੇ ਆ। ਹਾਂ, ਬਹੁਤ ਵਧੀਆ ਸਾਨੂੰ ਇਨਕਮ ਦਾ ਸਾਧਨ ਬਣਿਆ ਇਹ। ਉਦੋਂ ਪਹਿਲਾਂ ਪਹਿਲਾਂ ਤਾਂ ਅਸੀਂ ਸ਼ੌਂਕ ਵਜੋਂ ਹੀ ਰੱਖਿਆ ਸੀ, ਪਰ ਹੁਣ ਇਹ ਜੇ ਬਿਜ਼ਨਸ ਦੇ ਤੌਰ 'ਤੇ ਵੀ ਬਈ ਵਧੀਆ ਇਨਕਮ ਦੇ ਰਹੀਆਂ। ਮੇਰਾ ਕੀ ਸੀਗਾ ਬਈ ਸ਼ੌਂਕ ਸੀਗਾ, ਜਿੱਤੇ ਵੀ ਮੈਂ ਡਿਊਟੀ ਜਾਣਾ, ਕਿਤੇ ਰਾਹ 'ਚ ਬੱਕਰੀਆਂ ਵਾਲੇ ਮਿਲ ਜਾਣੇ, ਪੁਰਾਣੇ ਬੰਦੇ ਮਿਲ ਜਾਣੇ, ਉਹਨਾਂ ਕੋਲੇ ਖੜ੍ਹਨਾ, ਉਹਨਾਂ ਤੋਂ ਚੀਜ਼ਾਂ ਪੁੱਛਣੀਆਂ, ਬਸ ਵਿਜ਼ਿਟ ਕੀਤੇ ਆ ਬਈ, ਅਲੱਗ-ਅਲੱਗ ਫਾਰਮ ਵਿਜ਼ਿਟ ਕੀਤੇ ਆ, ਇਕੱਲੀ ਇਕੱਲੀ ਚੀਜ਼ ਦੀ ਸਟੱਡੀ ਕੀਤੀ। ਫਿਰ ਅੱਜ ਤਾਂਗੇ ਬਈ ਉਹੀ ਤਜਰਬੇ ਦੀ ਅਸੀਂ ਹਰ ਮਹੀਨੇ ਆਪਣੇ ਫਾਰਮ 'ਤੇ ਟ੍ਰੇਨਿੰਗ ਹੁੰਦੀ ਹੈ, ਜਿਹਦੇ ਵਿੱਚੋਂ ਭਾਰਤ ਦੇ ਵੱਖ-ਵੱਖ ਬਈ ਰਾਜਾਂ ਤੋਂ ਫਾਰਮਰ ਬੱਕਰੀ ਧੰਦਾ ਸ਼ੁਰੂ ਕਰਨ ਵਾਸਤੇ ਅਤੇ ਆਪਣੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚੋਂ ਉਹ ਦੁਆਬਾ ਮਾਝੇ ਤੋਂ ਵੀ ਬੰਦੇ ਆਪਣੇ ਕੋਲ ਟ੍ਰੇਨਿੰਗ ਲੈਣ ਆਉਂਦੇ।
ਰਾਜਵੀਰ ਨੇ ਸੋਸ਼ਲ ਮੀਡੀਆ ਪਲੇਟਫਾਰਮ ਦੀ ਮਦਦ ਨਾਲ ਬੱਕਰੀ ਪਾਲਣ ਸੰਬੰਧੀ ਕਈ ਤਜਰਬੇ ਸਾਂਝੇ ਕੀਤੇ, ਜਿਸ ਨੂੰ ਦੇਖ ਰਾਜਵੀਰ ਨਾਲ ਹੋਰ ਵੀ ਕਈ ਕਿਸਾਨ ਜੁੜ ਰਹੇ ਨੇ। ਬੱਕਰੀ ਪਾਲਣ ਕਰਨ ਲੱਗੇ ਕਿਸਾਨ ਠੱਗੀ ਦਾ ਸ਼ਿਕਾਰ ਨਾ ਹੋਣ, ਇਸ ਲਈ ਵੀ ਰਾਜਵੀਰ ਵੱਲੋਂ ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ। ਇੱਥੋਂ ਤੱਕ ਕਿ ਬੱਕਰੀਆਂ ਦਾ ਇਲਾਜ ਕਰਨਾ ਅਤੇ ਠੱਗੀ ਹੋਣ ਤੋਂ ਕਿਵੇਂ ਬਚਣਾ ਹੈ, ਇਸ ਬਾਰੇ ਕਿਸਾਨਾਂ ਨੂੰ ਚੰਗੀ ਤਰ੍ਹਾਂ ਗਾਈਡ ਕੀਤਾ ਜਾਂਦਾ ਹੈ। ਰਾਜਵੀਰ ਨੇ ਦੱਸਿਆ ਕਿ ਬੱਕਰੀ ਪਾਲਣ ਨਾਲ ਤੁਸੀਂ ਚੰਗੀ ਕਮਾਈ ਵੀ ਕਰ ਸਕਦੇ ਹੋ, ਪਰ ਪੰਜਾਬ ਦੇ ਲੋਕ ਕੰਮ ਕਰਕੇ ਖੁਸ਼ ਨਹੀਂ। ਹਾਰ ਕੇ ਉਸਨੇ ਵੀ ਪ੍ਰਵਾਸੀ ਲੋਕਾਂ ਨੂੰ ਮੌਕਾ ਦੇਣ ਦਾ ਸੋਚਿਆ।
ਸੋਸ਼ਲ ਮੀਡੀਆ 'ਤੇ ਪੇਜ ਬਣਿਆ ਬਰਾੜ ਬਠਿੰਡੇ ਵਾਲਾ ਜੀ, ਉਹ 'ਤੇ ਆਪਾਂ ਇਹਦੀਆਂ ਦਵਾਈਆਂ ਮੈਡੀਸਨ ਬਾਰੇ ਵੀ, ਕਈ ਭਰਾ ਨਹੀਂ ਆ ਸਕਦੇ, ਜ਼ਿਆਦਾ ਕੋਈ ਮਜਬੂਰੀ ਹੁੰਦੀ ਜਾਂ ਪੈਸੇ ਨਹੀਂ ਹੁੰਦੇ ਜਾਂ ਕੁਛ ਵੀ, ਉਹ ਆਪਾਂ ਫਰੀ ਆਫ ਕੋਸਟ ਔਨਲਾਈਨ ਵੀ ਕਲਾਸਾਂ ਲਾਉਣੇ ਆ ਜੀ ਜਦੋਂ ਟਾਈਮ ਮਿਲ ਜਾਂਦਾ। ਅਤੇ ਉੱਦਣ ਮੰਨ ਲਓ ਇਹ ਆਪਣੇ ਤੀਹ ਬੰਦੇ ਹੁੰਦੇ ਆ ਜੀ ਟ੍ਰੇਨਿੰਗ ਦੇ ਵਿੱਚ, ਅਤੇ ਵੱਖ-ਵੱਖ ਡਾਕਟਰਾਂ ਦੀਆਂ ਟੀਮਾਂ ਆਉਂਦੀਆਂ ਜਿਹੜਿਆਂ ਨੇ ਬੱਕਰੀ ਪਾਲਣ ਦੇ ਫੀਲਡ 'ਚ ਕੁਛ ਕੰਮ ਕੀਤਾ ਹੈਗਾ, ਅਤੇ ਵੱਖ-ਵੱਖ ਜਿਹੜੇ ਬੱਕ ਸਫਲ ਬੱਕਰੀ ਪਾਲਕਾਂ ਨੂੰ ਮੈਂ ਬੁਲਾਉਣਾ ਹੁੰਦਾ, ਉਹ ਆਪਣੇ ਆਪਣੇ ਤਜਰਬੇ ਦੱਸਦੇ ਆ ਬਈ ਇੱਥੋਂ, ਕਿਉਂਕਿ ਅੱਜ ਇਹ ਵੀ ਇੱਕ ਬੱਕਰੀ ਪਾਲਣ ਦੀ ਸੱਚਾਈ ਹੈ ਜਿਹੜੇ ਕੋਈ ਨਹੀਂ ਦੱਸਦਾ। ਜੇ ਸੌ ਬੰਦਾ ਇਹਨੂੰ ਸ਼ੁਰੂ ਕਰ ਰਿਹਾ, ਨੱਬੇ ਬੰਦੇ ਫੇਲ ਹੋ ਰਹੇ ਆ। ਜਿਵੇਂ ਹੁਣ ਤੁਹਾਡੀ ਵੀਡੀਓ ਦੇਖ ਲਈ ਕਿਸੇ ਨੇ, ਉਹ ਕੀ ਕਰਨਗੇ, ਮੰਡੀ ਜਾਣਗੇ, ਬੱਕਰੀਆਂ ਦੋ ਲਿਆਉਣਗੇ, ਨਾ ਤਾਂ ਉਹਨਾਂ ਨੂੰ ਨਸਲ ਬਾਰੇ ਪਤਾ ਹੈ, ਨਾ ਉਹਨਾਂ ਦੇ ਰੱਖ ਰਖਾਅ ਬਾਰੇ ਪਤਾ ਹੈ। ਉਹਨਾਂ ਨਾਲ ਦਸ ਹਜ਼ਾਰ ਦੀ ਚੀਜ਼ ਜਿਹੜੀ ਵੀਹ ਹਜ਼ਾਰ ਦੀ ਠੱਗੀ ਵੱਜ ਜਾਂਦੀ ਹੈ ਉੱਥੇ, ਉਹ ਫਿਰ ਬੰਦੇ ਫੇਲ ਹੁੰਦੇ ਫੇਲ ਹੋ ਜਾਂਦੇ ਆ। ਫਿਰ ਉਹ ਗੱਲ ਆਉਂਦੀ ਹੈ ਬੱਕਰੀ ਪਾਲਣ 'ਤੇ, ਅਸੀਂ ਉਹੀ ਛੋਟੀਆਂ ਛੋਟੀਆਂ ਚੀਜ਼ਾਂ ਦੱਸਦੇ ਹਾਂ ਉਹਨਾਂ ਨੂੰ ਬਈ ਆਹ ਬੱਕਰੀ ਲੈਣੀ ਆ, ਆਹ ਨੁਕਸ ਹੁੰਦੇ ਆ, ਆਹ ਇੰਨਾ ਰੇਟ ਹੁੰਦਾ, ਆਹ ਰੱਖ ਰਖਾਅ ਹੁੰਦਾ, ਆਹ ਮੈਡੀਸਨ ਹੁੰਦੀ ਆ, ਦੇਸੀ ਨੁਸਖੇ ਹੁੰਦੇ ਆ, ਐਂ ਮਾਰਕੀਟ ਬਣਾਉਣੀ ਆ, ਐਂ ਵੇਚਣੀ ਆ, ਕਿੱਥੇ ਵਿਕਣਾ, ਕਿਹੜੇ ਰੰਗ ਨੇ ਕਿੱਥੇ ਵਿਕਣਾ, ਰੁੱਤਾਂ ਦੇ ਹਿਸਾਬ ਨਾਲ ਸਾਰਾ ਅਸੀਂ ਉਹ ਕਲੀਅਰ ਕਰ ਦਿੰਦੇ ਉਹਨਾਂ। ਮੇਰੇ ਤੁਸੀਂ ਦੇਖਿਆ ਜਾਨਵਰ ਘੱਟ ਹੈ ਜੀ, ਇਹ ਮੈਨੂੰ ਜ਼ਰੂਰ ਪ੍ਰੋਬਲਮ ਆਉਂਦੀ ਹੈ ਕਿਉਂਕਿ ਸਾਡਾ ਜਿਹੜਾ ਮਹਿਕਮਾ ਇਹ ਚੌਵੀ ਘੰਟਿਆਂ ਦਾ ਜੀ, ਅਤੇ ਇਹਦੇ ਪਿੱਛੇ ਮੇਰੀ ਵਾਈਫ, ਮੇਰੇ ਡੈਡੀ ਜੀ, ਇਹ ਬਹੁਤ ਮੰਨ ਲਓ ਸਾਰਾ ਜਿਹੜਾ ਰੱਖ ਰਖਈਆ, ਪੱਠਾ ਨੀਰਾ ਪਾਉਣਾ ਉਹ ਇਹਨਾਂ ਨੇ ਪਾਉਣਾ। ਹੁਣ ਨਵੇਂ ਬੰਦੇ ਨੇ ਸ਼ੁਰੂ ਕਰਨਾ, ਇਹ ਛੇ ਮਹੀਨਿਆਂ ਬਾਅਦ ਆਪਣਾ ਆਪ ਦਾ ਖਰਚਾ ਸਾਰਾ ਕੱਢਣ ਲੱਗ ਜਾਂਦੀਆਂ ਅਤੇ ਦੂਜੇ ਤੀਜੇ ਸਾਲ ਤੁਹਾਨੂੰ ਬਹੁਤ ਵਧੀਆ ਇਨਕਮ, ਤੁਹਾਨੂੰ ਮੰਨ ਲਓ ਸਰਕਾਰੀ ਜੋਬ ਦੇ ਬਰਾਬਰ ਕਰ ਦਿੰਦੀਆਂ ਜੇ ਤੁਸੀਂ ਦਸ ਵੀਹ ਬੱਕਰੀਆਂ 'ਤੇ ਵੀ ਕੰਮ ਕਰਦੇ ਹੋ। ਜੇ ਉਦੋਂ ਵੱਡਾ ਕਰ ਸਕਦੇ ਹੋ ਉਹ ਤੁਹਾਡੇ 'ਤੇ ਹੈ, ਤੁਹਾਡੀ ਮੈਨ ਫੋਰਸ ਕਿੰਨੀ ਹੈ, ਤੁਹਾਡੇ ਕੋਲ ਬੰਦੇ ਕਿੰਨੇ ਹੈ। ਅਤੇ ਜਿਵੇਂ ਹੁਣ ਆਪਣਾ ਤੁਸੀਂ ਪਹਿਲਾਂ ਵਾਲਾ ਫਾਰਮ ਦੇਖਿਆ ਜਿਹੜਾ ਖੇਤ ਹੈ, ਉਹ ਹੁਣ ਮੈਂ ਸੌ ਬੱਕਰੀ ਦਾ ਕਰ ਰਿਹਾ, ਉੱਥੇ ਮੈਂ ਦੋ ਬੰਦਿਆਂ ਨੂੰ ਨੌਕਰੀ ਵੀ ਦੇਊਂਗਾ ਬਾਰਾਂ ਬਾਰਾਂ ਤੇਰ੍ਹਾਂ ਤੇਰ੍ਹਾਂ ਹਜ਼ਾਰ ਰੁਪਏ 'ਤੇ, ਰਿਹਾਇਸ਼ ਸਾਰਾ ਕੁਛ ਦੇਊਂਗਾ। ਇਹੀ ਆ ਬਈ ਪੰਜਾਬ ਦੇ ਵਿੱਚ ਮੌਕੇ ਬਹੁਤ ਹੈ, ਪਰ ਆਪਣੇ ਬੰਦੇ ਕੰਮ ਕਰਕੇ ਖੁ ਖੁਸ਼ ਹੈ ਨਹੀਂ ਗੇ। ਹੁਣ ਮੈਂ ਦਸ ਦਿਨਾਂ ਤੋਂ ਬੰਦਾ ਭਾਲ ਰਿਹਾ ਆਪਣਾ ਪੰਜਾਬੀ, ਬਈ ਪਹਿਲਾਂ ਆਪਾਂ ਪੰਜਾਬੀ ਨੂੰ ਨੌਕਰੀ ਦੇਈਏ, ਕੋਈ ਬੰਦਾ ਹਾਂ ਨਹੀਂ ਬਈ ਕੰਮ ਕੀ ਹੋਊਗਾ, ਕਿੰਨੇ ਦਿਨ ਲੱਗਣਗੇ, ਉਹ ਚੀਜ਼ਾਂ ਲੈ ਕੇ ਬਹਿ ਜਾਂਦੀਆਂ। ਹੁਣ ਮੇਰਾ ਕੀ ਹੈ, ਮੈਂ ਪ੍ਰਵਾਸੀ ਬੰਦਾ ਫਿਰ ਬਈ ਹਾਰ ਕੇ ਮੈਨੂੰ ਰੱਖਣਾ ਪੈਣਾ। ਜਿਹੜੇ ਆਪਣੇ ਹੁਣ ਬਿਹਾਰੀ ਵਿਚਾਰੇ ਬਾਹਰੋਂ ਆ ਕੇ ਰੇਹੜੀਆਂ 'ਤੇ, ਉਹ ਬਾਈ ਇੱਕ ਕੰਮ ਉਹਨਾਂ ਦੇ ਸਾਰਾ ਮਨ ਮਾਰ ਕੇ ਕੰਮ ਕਰਦੇ ਆ ਬੰਦੇ, ਆਪਣੇ ਥੋੜ੍ਹਾ ਜਿਹਾ ਭੱਜਦੇ ਆ ਕੰਮ। WhatsApp group ਆ ਗਏ ਜਾਂ ਕੋਈ ਤੁਸੀਂ ਕਿਤੇ ਵੀ ਪਾ ਦਿਓ, ਬਾਕੀ ਜਗ੍ਹਾ ਜਗ੍ਹਾ ਮੰਡੀਆਂ ਲੱਗਦੀਆਂ, ਜਿਵੇਂ ਸਾਡੇ ਗੁਆਂਢ ਦੇ ਵਿੱਚ ਭਲਾਈਆਂ ਨਾਲ ਮੰਡਾ ਮੰਡੀ ਲੱਗਦੀ ਹੈ, ਮੰਡੀਆਂ ਬਹੁਤ ਲੱਗਦੀਆਂ, ਤੁਸੀਂ ਉੱਥੇ ਲਿਜਾ ਕੇ ਵਧੀਆ ਰੇਟ, ਬਹੁਤ ਵਧੀਆ ਵਪਾਰੀ, ਕਿਉਂਕਿ ਜਿਹੜੀ ਪੰਜਾਬ ਦੀ ਬੱਕਰੀ ਹੈ ਇਹਦੀ ਬਈ ਸਾਰੇ ਕਿਤੇ ਮੰਗ ਹੈਗੀ ਹੈ। ਬਹੁਤ ਸਟੇਟਾਂ ਤੋਂ ਬਾਹਰੋਂ ਵਪਾਰੀ ਆਉਂਦੇ ਆ ਅਤੇ ਹਜ਼ਾਰਾਂ ਸੌਆਂ ਬੱਕਰੀਆਂ ਲੈ ਕੇ ਜਾਂਦੇ, ਟਰੱਕਾਂ ਦੇ ਟਰੱਕ ਬੱਕਰੀਆਂ ਦੇ ਜਾਂਦੇ ਆ। ਬਹੁਤ ਮਾਰਕੀਟ ਆ ਬਈ, ਬਹੁਤ ਚੰਗੇ ਰੇਟ 'ਤੇ ਵਿਕਦੀਆਂ।
ਰਾਜਵੀਰ ਦਾ ਕਹਿਣਾ ਹੈ ਕਿ ਪੰਜਾਬ ਵਿੱਚ ਰੋਜ਼ਗਾਰ ਦਾ ਘਾਟਾ ਨਹੀਂ ਹੈ। ਵਿਦੇਸ਼ ਜਾਣ ਦੀ ਬਜਾਏ ਬਿਨਾਂ ਹੋਰ ਲੋਕਾਂ ਰਿਸ਼ਤੇਦਾਰਾਂ ਦੀ ਪਰਵਾਹ ਕੀਤੇ ਕੰਮ ਨੂੰ ਸਮਾਂ ਦਿਓ ਤਾਂ ਕਿ ਘਰ ਪਰਿਵਾਰ ਵਿੱਚ ਰਹਿ ਕੇ ਹੀ ਤੁਸੀਂ ਚੰਗੀ ਕਮਾਈ ਕਰ ਸਕੋ। ਅਜਿਹਾ ਕਹਿਣਾ ਉਚਿਤ ਨਹੀਂ ਹੈ ਕਿ ਪੰਜਾਬ ਵਿੱਚ ਰੋਜ਼ਗਾਰ ਨਹੀਂ ਹੈ। ਬਠਿੰਡਾ ਤੋਂ ਅਮਨਦੀਪ ਗੋਸਲ ਦੀ ਰਿਪੋਰਟ, ETV Bharat.